ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਜੋ ਮੀਂਹ ਦੇ ਸੰਬੰਧੀ ਇੱਕ ਨਵੀਂ ਬੁਲੇਟਿਨ ਮੌਸਮ ਵਿਭਾਗ ਵੱਲੋਂ ਜਾਰੀ ਹੋਈ ਹੈ, ਉਹ ਤੁਹਾਡੇ ਲੈ ਕੇ ਸਾਹਮਣੇ ਹਾਜ਼ਰ ਹੋਏ ਆ ਕਿ 5 ਅਤੇ 6 ਤਰੀਕ ਨੂੰ ਜੋ ਮੀਂਹ ਦੀ ਅਪਡੇਟ ਲਗਾਤਾਰ ਜਾਰੀ ਸੀ, ਉਸ ਦੇ ਵਿੱਚ ਇੱਕ ਨਵਾਂ ਬਦਲਾਅ ਆਉਂਦਾ ਦੇਖਣ ਨੂੰ ਮਿਲ ਰਿਹਾ। ਮੌਸਮ ਵਿਭਾਗ ਵੱਲੋਂ ਅੱਜ ਨਵੀਂ ਫੋਰਕਾਸਟ ਜਾਰੀ ਕਰ ਦਿੱਤੀ ਗਈ ਹੈ 5 ਤਰੀਕ ਅਤੇ 6 ਤਰੀਕ ਦੇ ਮੀਂਹ ਦੇ ਅਲਰਟ ਬਾਰੇ। ਗੱਲ ਕਰਾਂਗੇ ਸਭ ਤੋਂ ਪਹਿਲਾਂ ਅੱਜ 5 ਤਰੀਕ ਦੇ ਅਲਰਟ ਜਿਹੜੇ ਜਾਰੀ ਹੋਏ ਸੀ, ਉਹਨਾਂ ਵਿੱਚ ਕੀ ਬਦਲਾਅ ਦੇਖਣ ਨੂੰ ਮਿਲਿਆ। ਤਾਂ ਸਾਨੂੰ ਜਿਹੜੇ ਹਾਲਾਤ ਨੇ ਇਹ ਰਾਤ ਦੇ ਸਮੇਂ ਹੀ ਦੇਖਣ ਨੂੰ ਮਿਲਣਗੇ, ਅੱਜ ਸ਼ਾਮ ਤੱਕ ਕੋਈ ਵੱਡੀ ਅਪਡੇਟ ਨਹੀਂ ਹੈ। ਤੇ ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਵਿੱਚ ਲਗਾਤਾਰ ਬਹੁਤੇ ਹਿੱਸਿਆਂ ਵਿੱਚ ਮੀਂਹ ਦੇ ਹਾਲਾਤ ਦੱਸੇ ਗਏ ਸੀ, ਤਾਂ ਉਸੇ ਤਰੀਕੇ ਨਾਲ ਅਲਰਟ ਜਾਰੀ ਹੈ ਕਿ ਅੱਜ ਸ਼ਾਮ ਤੋਂ ਲੈ ਕੇ ਕੱਲ੍ਹ ਸਵੇਰ ਦੇ ਵਿਚਕਾਰ ਬਹੁਤੇ ਹਿੱਸਿਆਂ ਵਿੱਚ ਮੀਂਹ ਦੇ ਹਾਲਾਤ ਦੇਖਣ ਨੂੰ ਮਿਲਣਗੇ। ਫਿਰ ਅੰਮ੍ਰਿਤਸਰ ਤੋਂ ਲੈ ਕੇ ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੇ ਤੋਂ ਦਰਮਿਆਨੇ ਇਲਾਕੇ ਦੇ ਵਿਚਕਾਰ ਅਤੇ ਬਾਕੀ ਇਲਾਕੇ ਵਿੱਚ ਆਈਸੋਲੇਟਡ ਰੇਨ ਦੇ ਚਾਂਸ ਨੇ, ਮਤਲਬ ਕਿ ਬਹੁਤ ਹੀ ਘੱਟ ਹਿੱਸਿਆਂ ਦੇ ਵਿੱਚ ਕਿਣਮਣ ਕਣੀ ਦੇਖਣ ਨੂੰ ਮਿਲ ਸਕਦੀ ਹੈ। ਅਤੇ ਬਾਕੀ 6 ਤਰੀਕ ਦਾ ਅਲਰਟ ਜਿਹੜਾ ਹੈ, ਉਹ ਤਾਜ਼ਾ ਅਲਰਟ ਇਹੀ ਹੈ ਕਿ ਮੌਸਮ ਦੇ ਵਿੱਚ ਹੁਣ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ, ਮੀਂਹ ਦੇ ਚਾਂਸ ਘਟਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪੂਰਬ ਦੀ ਜਿਹੜੀ ਹਵਾ ਚੱਲੀ ਹੈ, ਉਸ ਦੱਖਣ ਪੂਰਬ ਦੀ ਹਵਾ ਦੇ ਕਾਰਨ ਮੌਸਮ ਦੇ ਵਿੱਚ ਇਹ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ। ਹੁਣ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨੇ ਸੁਭਾਅ ਦੀ ਕਿਣਮਣ ਕਣੀ ਹੋਵੇਗੀ ਅਤੇ ਬਾਕੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ, ਇਹਨਾਂ ਵਿੱਚ ਬਹੁਤ ਹੀ ਘੱਟ ਇਲਾਕੇ ਦੇ ਵਿਚਕਾਰ ਕਿਣਮਣ ਕਣੀ ਹੈ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ 5 ਤੋਂ 10%, ਅਤੇ ਬਾਕੀ ਇਲਾਕਾ ਸਾਰਾ ਡਰਾਈ ਦਿਖਾਈ ਦੇ ਰਿਹਾ। ਅਤੇ ਆਉਂਦੇ ਦਿਨਾਂ ਵਿੱਚ ਵੀ ਇਹ ਮੌਸਮ ਜਿਹੜਾ ਹੈ ਉਹ ਡਰਾਈ ਦਿਖਾਈ ਦੇ ਰਿਹਾ। ਕਿਸੇ ਤਰੀਕੇ ਦੇ ਮੀਂਹ ਦੇ ਅਲਰਟ ਜਾਰੀ ਨਹੀਂ ਹੋਏ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਪੰਜਾਬ ਦੇ ਹੁਣ ਜਿਹੜੇ ਮੀਂਹ ਦੇ ਅਲਰਟ ਸੀ ਉਹ ਕਿਤੇ ਨਾ ਕਿਤੇ ਘਟਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹਾ ਨਹੀਂ ਹੈ ਕਿ ਇਨਕਾਰ ਕੀਤਾ ਗਿਆ ਕਿ ਮੀਂਹ ਨਹੀਂ ਹੋਵੇਗਾ, ਹਾਂ ਅਜਿਹਾ ਜ਼ਰੂਰ ਹੈ ਕਿ ਉਹ ਚਾਂਸ ਕਾਫੀ ਜ਼ਿਆਦਾ ਘਟ ਗਏ ਨੇ, ਬਹੁਤ ਹੱਦ ਤੱਕ ਠੱਲ ਪੈ ਗਈ ਹੈ, ਕਿਉਂਕਿ ਦੱਖਣ ਪੂਰਬ ਦੀ ਹਵਾ ਜਿਹੜੀ ਚੱਲੀ ਹੈ ਉਸ ਦੇ ਕਾਰਨ ਪੰਜਾਬ ਦਾ ਮੌਸਮ ਸਾਫ਼ ਵੀ ਹੋ ਗਿਆ ਹੈ, ਧੁੰਦ ਤੋਂ ਵੀ ਰਾਹਤ ਮਿਲੀ ਹੈ, ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੱਪ ਨਿਕਲ ਆਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੱਪ ਧੁੰਦ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, Weather Updates Today ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੇ ਰਹਿਣ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।